ਸ਼੍ਰੀ ਜੋਗਿੰਦਰ ਅੰਗੁਰਾਲਾ ਜੀ ਦੀ ਰਹਿਨੁਮਾਈ ਹੇਠ ਬਟਾਲੇ ਦੀਆਂ ਤਮਾਮ ਸੋਸ਼ਲ ਆਰਗੇਨਾਈਜੇਸ਼ਨ ਜਿਹੜੀਆਂ ਅੱਜ ਭਾਰਤੀ ਸੈਨਾ ਨੂੰ ਸਲੂਟ ਕਰਨ ਵਾਸਤੇ ਅੱਜ ਇਕੱਠੀਆਂ ਹੋਈਆਂ ਹਨ। ਔਰ ਮੈਂ ਸਮਝਦਾ ਕਿ ਜਿਹੜਾ ਇਹਨਾਂ ਦਾ ਅੱਜ ਦਾ ਪ੍ਰਯਾਸ ਹੈ, ਇਹ ਸਾਰੇ ਹਿੰਦੁਸਤਾਨ ਦੇ ਵਿੱਚ ਜਿੰਨੀਆਂ ਵੀ ਸੋਸ਼ਲ ਆਰਗੇਨਾਈਜੇਸ਼ਨ ਹਨ, ਸਮਾਜ ਸੇਵੀ ਸੰਸਥਾ ਹਨ, ਇਹ ਉਹਨਾਂ ਨੂੰ ਕਰਨਾ ਚਾਹੀਦਾ ਹੈ। ਔਰ ਇਸ ਵਕਤ ਸਾਡੇ ਦੇਸ਼ ਦੇ ਜਿਹੜੇ ਸੈਨਿਕ ਹਨ, ਉਹਨਾਂ ਦਾ ਮਨੋਬਲ ਬਣਾਉਣ ਵਾਸਤੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ, ਜਿਸ ਤਰੀਕੇ ਨਾਲ ਉਹ ਆਪਣੀ ਜਾਨ ਤੇ ਖੇਲ ਕੇ ਬਾਰਡਰ ਦੇ ਉੱਤੇ ਸਾਡੀ ਰੱਖਿਆ ਵਾਸਤੇ ਖੜੇ ਹਨ, ਅਸੀਂ ਉਹਨਾਂ ਦੀ ਅੱਜ ਹੌਸਲਾ ਅਫਜ਼ਾਈ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ। ਸੋ ਇਹ ਪ੍ਰਯਾਸ ਸਾਰੇ ਹਿੰਦੁਸਤਾਨ ਦੇ ਵਿੱਚ ਹੋਣੇ ਚਾਹੀਦੇ ਹਨ। ਬਹੁਤ ਹੀ ਅੱਛਾ ਉਪਰਾਲਾ ਹੈ ਔਰ ਮੈਂ ਅੱਜ ਜਿੱਥੇ ਆਪਣੇ ਦੇਸ਼ ਦੀ ਸੈਨਾ ਨੂੰ ਸਲੂਟ ਕਰਦਾ ਹਾਂ ਔਰ ਉੱਥੇ ਮੈਂ ਇਹ ਜਿਹੜੇ ਮਜ਼ਬੂਤ ਭਾਰਤ ਸੰਗਠਨ ਦੇ ਤਮਾਮ ਜਿੰਨੇ ਵੀ ਅਹੁਦੇਦਾਰ ਹਨ, ਉਹਨਾਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਬਹੁਤ ਅੱਛਾ ਉਪਰਾਲਾ ਕੀਤਾ ਗਿਆ। ਦੇਖੋ, ਮੈਂ ਆਪਣੀ ਹੋਸ਼ ਦੀ ਗੱਲ ਕਰਾਂ ਤੇ ਅਸੀਂ ਤਿੰਨ ਚਾਰ ਜੰਗਾਂ ਤੇ ਦੇਖ ਬੈਠੇ ਹਾਂ, ਲੇਕਿਨ ਹਿੰਦੁਸਤਾਨ ਦਾ ਇੱਕ ਸਾਡੇ ਭਾਰਤੀਆਂ ਦਾ ਸੰਸਕਾਰ ਇਹੋ ਜਿਹੇ ਮਿਲੇ ਨੇ, ਸੰਸਕ੍ਰਿਤੀ ਸਾਡੀ ਐਸੀ ਹੈ ਕਿ ਕਦੀ ਵੀ ਪਹਿਲੇ ਅਟੈਕ ਨਹੀਂ ਕਦੀ ਕੀਤਾ। ਔਰ ਜਿਸ ਜਿਸ ਨੇ ਵੀ ਇਸ ਦੇਸ਼ ਦੇ ਵਿੱਚ ਕੋਈ ਅਰਾਜਕਤਾ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਉਸ ਦਾ ਉਹਨੂੰ ਮੂੰਹ ਤੋੜ ਜਵਾਬ ਹਿੰਦੁਸਤਾਨ ਦੀ ਸੈਨਾ ਔਰ ਸਾਡੇ ਲੀਡਰ ਸਾਹਿਬਾਨ ਬਹੁਤ ਉੱਚੇ ਮਨੋਬਲ ਨਾਲ ਉਹਨੂੰ ਦਿੰਦੇ ਰਹੇ ਹਨ ਔਰ ਇਸ ਵਾਰ ਵੀ ਉਹਨਾਂ ਨੂੰ ਜ਼ਰੂਰ ਜਵਾਬ ਮਿਲੇਗਾ। ਸਾਰੇ ਦੇਸ਼ ਦੇ ਵਿੱਚ ਮੌਕ ਡਰਿਲ ਕੱਲ੍ਹ ਕੀਤੀ ਗਈ ਹੈ ਔਰ 2-3 ਦਿਨ, 4 ਦਿਨ ਸ਼ਾਇਦ ਹੋਰ ਵੀ ਹੋਏ। ਔਰ ਇਹ ਇੱਕ ਦੇਸ਼ ਦੇ ਲੋਕਾਂ ਨੂੰ ਇੱਕ ਸੰਦੇਸ਼ ਹੈ ਵੀ ਅਗਰ ਯੁੱਧ ਦੀ ਪਰਿਸਥਿਤੀ ਆਉਂਦੀ ਹੈ ਤੇ ਤੁਸੀਂ ਆਪਣਾ ਉਸ ਪਰਿਸਥਿਤੀ ਵਿੱਚ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ ਹੈ ਔਰ ਕਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਰਹਿਣ ਸਹਿਣ ਰੱਖਣਾ ਹੈ, ਉਹਦਾ ਇੱਕ ਅਭਿਆਸ ਦਾ ਇੱਕ ਹਿੱਸਾ ਹੁੰਦਾ ਹੈ, ਉਹ ਜਿਹੜਾ ਕਿ ਅਪਣਾਇਆ ਗਿਆ।
ਮਜਬੂਤ ਰਾਸ਼ਟਰ ਸੰਗਠਨ ਦੇ ਕੌਮੀ ਪ੍ਰਧਾਨ ਜੋਗਿੰਦਰ ਅੰਗੁਰਾਲਾ ਜੀ ਵੱਲੋਂ ਜੋ ਅੱਜ ਪ੍ਰੋਗਰਾਮ ਕੀਤਾ ਗਿਆ ਹੈ, ਦੇਸ਼ ਦੀ ਸੈਨਾ ਨੂੰ ਸਲਾਮ, ਮੈਂ ਉਹਨਾਂ ਦੇ ਇਸ ਉਪਰਾਲੇ ਤੇ ਉਹਨਾਂ ਨੂੰ ਬਹੁਤ-ਬਹੁਤ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਬਹੁਤ ਸਫਲ ਪ੍ਰੋਗਰਾਮ ਤੇ ਇੱਕ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਛਾ ਇੱਕ ਸੰਦੇਸ਼ ਹੈ ਕਿ ਆਪਣੀ ਸੈਨਾ ਦਾ ਮਨੋਬਲ ਵਧਾਉਣ ਵਾਸਤੇ ਜੋ ਪ੍ਰੋਗਰਾਮ ਕੀਤਾ ਹੈ, ਅਸੀਂ ਸਾਰਿਆਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਆਪਣੇ ਪ੍ਰਸ਼ਾਸਨ ਦਾ ਵੀ ਸਾਥ ਦੇਣਾ ਚਾਹੀਦਾ ਹੈ ਕਿ ਜਿਹਦੇ ਵਿੱਚ ਅਸੀਂ ਲੋਕ ਪੈਨਿਕ 'ਚ ਨਾ ਆਈਏ। ਜਿਸ ਤਰ੍ਹਾਂ ਹੁਣੇ ਦੱਸ ਰਹੇ ਸੀ ਮੈਨੇਜਰ ਸਾਹਿਬ ਕਿ ਜਿਸ ਤਰ੍ਹਾਂ ਲੋਕੀ ਰਾਸ਼ਨ ਹੀ ਇਕੱਠਾ ਕਰੀ ਜਾ ਰਹੇ ਆ, ਪੈਟਰੋਲ ਹੀ ਇਕੱਠਾ ਕਰੀ ਜਾ ਰਹੇ ਆ, ਐਸੀ ਕੋਈ ਪੈਨਿਕ 'ਚ ਨਾ ਆਓ। ਬਾਕੀ ਜਦੋਂ ਕੋਈ ਇਹੋ ਜਿਹੇ ਹਾਲਾਤ ਬਣਨਗੇ ਤੇ ਕਿਸੇ ਚੀਜ਼ ਦੀ ਕਮੀ ਨਹੀਂ ਆਏਗੀ। ਸਾਰੀਆਂ ਸਾਡੀ ਸੰਸਥਾਵਾਂ, ਸਾਰੀਆਂ ਸਾਡੇ ਸ਼ਹਿਰ ਦੀ ਐਨਜੀਓਜ਼ ਸਾਰੀਆਂ ਨਾਲ ਜੁੜ ਕੇ ਪ੍ਰਸ਼ਾਸਨ ਦੇ ਨਾਲ ਕੰਮ ਕਰਨਗੀਆਂ।
ਮਜ਼ਬੂਤ ਰਾਸ਼ਟਰ ਸੰਗਠਨ ਰਜਿਸਟਰਡ ਭਾਰਤ ਵੱਲੋਂ ਅੱਜ ਬਟਾਲਾ ਕਲੱਬ ਵਿਖੇ ਭਾਰਤੀ ਫੌਜ ਨੂੰ ਸਲਾਮ ਵਿਸ਼ੇ ਦੇ ਤਹਿਤ ਪ੍ਰੋਗਰਾਮ ਕੀਤਾ ਗਿਆ। ਇਹ ਪ੍ਰੋਗਰਾਮ ਕਰਨ ਦਾ ਮਕਸਦ ਭਾਰਤੀ ਜਵਾਨਾਂ ਨੂੰ ਜਿੱਥੇ ਉਤਸ਼ਾਹਤ ਕਰਨਾ ਹੈ, ਉੱਥੇ ਹੀ ਅਸੀਂ ਆਪਣੀ ਭਾਰਤੀ ਫੌਜ ਨੂੰ ਸਲੂਟ ਕਰਦੇ ਹਾਂ, ਸਲਾਮ ਕਰਦੇ ਹਾਂ, ਜੋ ਕਿ ਦੇਸ਼ ਦੀ ਖਾਤਰ ਆਪਣੀਆਂ ਸਰਹੱਦਾਂ, ਦੇਸ਼ ਦੀਆਂ ਸਰਹੱਦਾਂ ਤੇ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਦੇਸ਼ ਦੀ ਰੱਖਿਆ ਲਈ ਔਰ ਸਾਡੇ ਦੇਸ਼ ਦੀ ਆਨ ਬਾਨ ਸ਼ਾਨ ਦੇ ਲਈ ਬਾਰਡਰਾਂ ਤੇ ਲੜ ਰਹੇ ਨੇ ਔਰ ਅਸੀਂ ਉਹਨਾਂ ਨੂੰ ਹਮੇਸ਼ਾ ਹੀ ਸਲੂਟ ਕਰਦੇ ਰਹਾਂਗੇ। 130 ਕਰੋੜ ਭਾਰਤੀ ਜਿਹੜੇ ਸਾਡੇ ਦੇਸ਼ ਦੇ ਨੇ, ਉਹਨਾਂ ਨੂੰ ਮੇਰੀ ਅਪੀਲ ਹੈ ਔਰ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਅਪੀਲ ਹੈ ਕਿ ਇਸ ਵੇਲੇ ਦੇਸ਼ ਦੇ ਨਾਲ ਖੜਨ ਦਾ ਮੌਕਾ ਹੈ, ਕਿਉਂਕਿ ਜੇਕਰ ਦੇਸ਼ ਬਚੇਗਾ ਤਾਂ ਅਸੀਂ ਬਚਾਂਗੇ। ਜੋ ਸਾਡਾ ਮਜਬੂਤ ਰਾਸ਼ਟਰ ਸੰਗਠਨ ਹੈ, ਉਹਦੀ ਸੋਚ ਵੀ ਦੇਸ਼ ਭਗਤੀ ਦੀ ਸੋਚ ਹੈ ਔਰ ਉਹ ਸਾਬਕਾ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ। ਉਸ ਸੋਚ ਨੂੰ ਲੈ ਕੇ ਅਸੀਂ ਦੇਸ਼ ਵਾਸੀਆਂ ਨੂੰ ਇਹੋ ਸੰਦੇਸ਼ ਦੇਵਾਂਗੇ, ਇਹੋ ਸੁਨੇਹਾ ਦੇਵਾਂਗੇ ਕਿ ਆਪਾਂ ਸਾਰੇ ਇਕੱਠੇ ਹੋਈਏ ਔਰ ਦੇਸ਼ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕਰੀਏ ਔਰ ਜਿੱਥੇ ਵੀ ਕਿਤੇ ਵੀ ਦੇਸ਼ ਨੂੰ ਭੀੜ ਪੈਂਦੀ ਹੈ, ਆਪਾਂ ਇਕੱਠੇ ਹੋ ਕੇ ਆਪਣੀ ਫੌਜ ਦੇ ਨਾਲ, ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਆਪਾਂ ਖੜੀਏ ਔਰ ਉਹਨਾਂ ਦਾ ਸਹਿਯੋਗ ਕਰੀਏ। ਅੱਜ 8 ਮਈ ਨੂੰ ਜ਼ਿਲ੍ਹਾ ਪ੍ਰਸ਼ਾਸਨ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਰਾਤ 9 ਵਜੇ ਤੋਂ ਲੈ ਕੇ ਅਗਲੇ ਦਿਨ 5 ਵਜੇ ਤੱਕ ਸਵੇਰੇ ਬਿਲਕੁਲ ਬਲੈਕ ਆਊਟ ਕੀਤਾ ਹੋਇਆ। ਸਾਨੂੰ ਸਾਰੇ ਜ਼ਿਲ੍ਹੇ ਨੂੰ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀਆਂ ਹਦਾਇਤਾਂ ਨੂੰ ਮੰਨਦੇ ਹੋਏ ਸਾਰੀਆਂ ਜਿਹੜੀਆਂ ਲਾਈਟਾਂ ਬੰਦ ਰੱਖਣੀਆਂ ਚਾਹੀਦੀਆਂ ਨੇ। ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਸੰਦੇਸ਼ ਦਿੱਤਾ ਹੋਇਆ, ਉਸ ਸੰਦੇਸ਼ ਨੂੰ ਮੰਨਣਾ ਚਾਹੀਦਾ। ਇਹਦੇ ਵਿੱਚ ਸਾਡੇ ਲੋਕਾਂ ਦੀ ਬਿਹਤਰੀ ਹੈ। ਔਰ ਜੇਕਰ ਕੋਈ ਸਮਝਦਾ ਵਾ ਕਿ ਮੈਂ ਲਾਈਟ ਜਗਾ ਲਵਾਂਗਾ, ਮੈਂ ਇਹ ਕਰ ਲਾਂਗਾ, ਵੀ ਮੈਂ ਇਸ ਤਰ੍ਹਾਂ ਕਰ ਲਾਂਗਾ, ਉਹਦੀ ਬੜੀ ਵੱਡੀ ਗਲਤੀ ਹੈ। ਔਰ ਸਾਨੂੰ ਇਸ ਵੇਲੇ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ ਔਰ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਦੇ ਨਾਲ ਸਾਰੇ ਉਹਨਾਂ ਦੇ ਆਦੇਸ਼ਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
ਸਰ, ਅਫਵਾਹਾਂ ਬਹੁਤ ਫੈਲ ਰਹੀਆਂ ਨੇ ਜੰਗ ਦੀਆਂ।
ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਾਂਗਾ ਕਿ ਜੋ ਵੀ ਤੁਹਾਨੂੰ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਦਾਇਤਾਂ ਆਉਂਦੀਆਂ ਨੇ, ਉਹਨਾਂ ਨੂੰ ਹੀ ਤੁਸੀਂ ਫਾਰਵਰਡ ਕਰੋ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ।
ਅਫਵਾਹਾਂ ਬਾਰੇ ਕੀ ਕਹੋਗੇ?
ਸੋਸ਼ਲ ਮੀਡੀਆ 'ਚ ਬਹੁਤ ਗਲਤ ਅਨਸਰ ਗਲਤ ਪੋਸਟਾਂ ਪਾਉਂਦੇ ਨੇ। ਉਹਨਾਂ ਨੂੰ ਗਲਤ ਪੋਸਟਾਂ ਸਾਡੇ ਦੇਸ਼ ਦਾ ਨੁਕਸਾਨ ਕਰ ਸਕਦੀਆਂ ਨੇ, ਉਹਨਾਂ ਨੂੰ ਸ਼ੇਅਰ ਨਾ ਕਰੋ। ਜਿਹੜੀਆਂ ਵੀ ਤੁਹਾਨੂੰ ਹਦਾਇਤਾਂ ਮਿਲਦੀਆਂ ਨੇ ਜਾਂ ਜਿਹੜੀਆਂ ਵੀ ਪੋਸਟਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਵੱਲੋਂ ਆਉਂਦੀਆਂ ਨੇ, ਉਹਨਾਂ ਨੂੰ ਆਪਾਂ ਅੱਗੇ ਸ਼ੇਅਰ ਕਰੀਏ ਤਾਂ ਜੋ ਸਾਡਾ ਦੇਸ਼ ਹਮੇਸ਼ਾ ਚੜ੍ਹਦੀ ਕਲਾ ਰਹੇ ਔਰ ਅਸੀਂ ਆਪਣੇ ਦੇਸ਼ ਦੇ ਨਾਲ ਆ। ਔਰ ਹਰ ਇੱਕ ਸਾਥੀ ਦਾ ਇਸ ਵੇਲੇ ਫਰਜ਼ ਬਣਦਾ ਕਿ ਉਹ ਦੇਸ਼ ਦੇ ਨਾਲ ਖੜੇ, ਆਪਸ ਵਿੱਚ ਭਾਈਚਾਰਕ ਏਕਤਾ ਬਣਾ ਕੇ ਰੱਖੇ ਔਰ ਤਾਂ ਹੀ ਸਾਡਾ ਦੇਸ਼ ਖੁਸ਼ਹਾਲ ਹੋ ਸਕਦਾ ਹੈ।
ਅੱਜ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਜਿਹੜਾ ਸਾਡੇ ਦੇਸ਼ ਦੇ ਫੌਜੀ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਦੀ ਇੱਕ ਛੋਟਾ ਜਿਹਾ ਇਵੈਂਟ ਕੀਤਾ ਗਿਆ ਸਾਡੇ ਪ੍ਰਧਾਨ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ ਦੀ ਅਗਵਾਈ ਹੇਠ, ਜਿਹਦੇ 'ਚ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਵਿਸ਼ੇਸ਼ ਤੌਰ ਤੇ ਪਹੁੰਚੇ। ਸਾਡੇ ਲਾਇਨਸ ਕਲੱਬ ਦੇ ਪ੍ਰੈਜ਼ੀਡੈਂਟ ਰਜੀਵ ਵਿਗ ਜੀ ਪਹੁੰਚੇ ਸੀ। ਮੈਂ ਸਾਰੇ ਸਾਥੀਆਂ ਦਾ ਪਹੁੰਚਣ ਤੇ ਧੰਨਵਾਦ ਕਰਦਾ ਤੇ ਮੈਂ ਅੱਜ ਦੇ ਦਿਨ ਇਹੋ ਹੀ ਸੁਨੇਹਾ ਦੇਣਾ ਚਾਹੂੰਗਾ ਕਿ ਸਿਰਫ ਤੇ ਸਿਰਫ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਮੈਸੇਜ ਆਉਂਦਾ ਹੈ, ਉਹਨੂੰ ਹੀ ਫਾਰਵਰਡ ਕੀਤਾ ਜਾਏ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ। ਕੋਈ ਵੀ ਗਲਤ ਮੈਸੇਜ ਫਾਰਵਰਡ ਨਾ ਕੀਤਾ ਜਾਏ, ਜਿਹਦੇ ਨਾਲ ਕੋਈ ਪਰਿਸਥਿਤੀ ਖਰਾਬ ਹੋਏ ਜਾਂ ਕੋਈ ਗਲਤ ਮੈਸੇਜ ਆਏ। ਬਹੁਤ ਬਹੁਤ ਸ਼ੁਕਰੀਆ।
ਮਜਬੂਤ ਰਾਸ਼ਟਰ ਸੰਗਠਨ ਨੇ, ਜੋਗਿੰਦਰ ਅੰਗੁਰਾਲਾ ਜਿਹੜੇ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਮਜਬੂਤ ਰਾਸ਼ਟਰ ਸੰਗਠਨ ਦੇ, ਉਹਨਾਂ ਦੇ ਅੰਡਰ ਅੱਜ ਸਾਡੇ ਦੇਸ਼ ਦੀਆਂ ਜਿਹੜੀਆਂ ਫੌਜਾਂ ਨੇ, ਉਹਨਾਂ ਦਾ ਮਨੋਬਲ ਵਧਾਉਣ ਵਾਸਤੇ ਅੱਜ ਸਾਡੀ ਸੰਸਥਾ ਜਿਹੜੀ ਉਹਨੇ ਪ੍ਰੋਗਰਾਮ ਕੀਤਾ ਵਾ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਰਡਰ ਤੇ ਬਹੁਤ ਜ਼ਿਆਦਾ ਟੈਨਸ਼ਨ ਹੈ ਔਰ ਐਕਸਪੈਕਟਡ ਹੈ ਕਿ ਸ਼ਾਇਦ ਜੰਗ ਵੀ ਲੱਗ ਸਕਦੀ ਹੈ ਔਰ ਸਾਡੇ ਜਵਾਨ ਜਿਹੜੇ ਅੱਜ ਸਰਹੱਦਾਂ ਤੇ ਤੈਨਾਤ ਨੇ ਔਰ ਆਪਣੀ ਫੈਮਲੀਆਂ ਤੋਂ ਬਹੁਤ ਦੂਰ ਬੈਠੇ ਨੇ, ਅੱਜ ਸਾਡਾ ਅਖਲਾਕੀ ਫਰਜ਼ ਬਣਦਾ ਕਿ ਉਹਨਾਂ ਦਾ ਅਸੀਂ ਹੌਸਲਾ ਵਧਾਈਏ, ਨੰਬਰ 1। ਦੂਸਰਾ, ਜੋ ਵੀ ਸਾਨੂੰ ਐਡਮਿਨਿਸਟ੍ਰੇਸ਼ਨ ਨੇ ਹਦਾਇਤਾਂ ਦਿੱਤੀਆਂ ਨੇ, ਡੀਸੀ ਸਾਹਿਬ ਨੇ ਜ਼ਿਲ੍ਹੇ ਦੇ ਅੰਦਰ, ਔਰ ਸਾਡਾ ਫਰਜ਼ ਬਣਦਾ ਕਿ ਉਹਨਾਂ ਤੇ ਅਸੀਂ ਪੂਰੇ ਉਤਰੀਏ। ਜਿਸ ਤਰ੍ਹਾਂ ਕਿ ਅੱਜ ਉਹਨਾਂ ਨੇ ਕਿਹਾ ਕਿ ਲਾਈਟ ਜਿਹੜੀ ਰਾਤ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਬੰਦ ਰਹੇਗੀ। ਕੱਲ੍ਹ ਅਸੀਂ ਦੇਖਿਆ ਕਿ ਕਈ ਲੋਕ ਜਿਹੜੇ ਟ੍ਰੈਫਿਕ ਤੇ ਜਾ ਰਹੇ ਸੀ, ਉਹ ਆਪਣੀਆਂ ਮਤਲਬ ਮੋਟਰਸਾਈਕਲ ਦੀਆਂ ਲਾਈਟਾਂ ਵੀ ਜਗਾਈਆਂ ਸੀ। ਸਾਨੂੰ ਬਿਲਕੁਲ ਡਿਸਪਲਿਨ 'ਚ ਰਹਿਣਾ ਚਾਹੀਦਾ, ਜਿਸ ਤਰ੍ਹਾਂ ਕਿ ਇੱਕ ਆਰਮੀ ਡਿਸਪਲਿਨ 'ਚ ਲੜ ਰਹੀ ਹੈ ਦੇਸ਼ ਦੇ ਵਾਸਤੇ, ਔਰ ਸਾਡਾ ਵੀ ਫਰਜ਼ ਬਣਦਾ ਕਿ ਜੋ ਵੀ ਹਦਾਇਤਾਂ ਐਡਮਿਨਿਸਟ੍ਰੇਸ਼ਨ ਦੇਵੇ, ਉਹਨੂੰ ਅਸੀਂ ਹੂ ਬਹੂ ਜਿਹੜਾ ਫਾਲੋ ਕਰੀਏ। ਐਡਮਿਨਿਸਟ੍ਰੇਸ਼ਨ ਨੇ ਕਿਹਾ ਵਾ ਕਿ ਜਿਹੜੇ ਵੀ ਸੀਸੀਟੀਵੀ ਕੈਮਰੇ ਲੱਗੇ ਨੇ, ਉਹਦੀਆਂ ਲਾਈਟਾਂ ਰਾਤ ਨੂੰ ਬੰਦ ਕਰਕੇ ਰੱਖੋ, ਕਿਉਂਕਿ ਉਹ ਪਰਪਸ ਹੀ ਨਹੀਂ ਹੱਲ ਹੁੰਦਾ। ਜੇ ਬਲੈਕ ਆਊਟ ਹੈ ਤੇ ਬਲੈਕ ਆਊਟ ਹੀ ਹੈ। ਜੇ ਤੁਸੀਂ ਕੈਮਰੇ ਦੀ ਉਹ ਲਾਈਟ ਔਨ ਕਰਕੇ ਰੱਖੋਗੇ ਤੇ ਫਿਰ ਐਨੀਥਿੰਗ can happen. ਨਹੀਂ, ਦੇਖੋ, ਇਹ ਅੱਜ ਅਸੀਂ ਕਹਿੰਦੇ ਆ, ਕੱਲ੍ਹ ਨੂੰ ਮੰਨ ਲਓ ਜੰਗ ਲੱਗ ਜਾਂਦੀ ਹੈ ਤੇ ਫਿਰ ਉਹਨਾਂ ਦਾ ਨੁਕਸਾਨ ਹੋ ਸਕਦਾ। ਇਹ ਤੇ ਉਹਨਾਂ ਨੂੰ ਸਮਝਣਾ ਚਾਹੀਦਾ, ਇਹ ਕਾਹਦੇ ਵਾਸਤੇ ਐਕਸਰਸਾਈਜ਼ ਹੋ ਰਹੀ ਹੈ, ਤਾਂ ਕਿ ਆਉਣ ਵਾਲੇ ਵਕਤ ਨੂੰ ਅਸੀਂ ਕਿਸ ਤਰ੍ਹਾਂ ਫੇਸ ਕਰਨਾ ਵਾ। ਤੇ ਜੇ ਕੱਲ੍ਹ ਨੂੰ ਜਿੱਥੇ ਵੀ ਲਾਈਟ ਜਗਦੀ ਹੋਗੀ, ਉੱਥੇ ਬੰਬਾਰਡਮੈਂਟ ਹੋਏਗੀ, ਉਹ ਇਹਦਾ ਕਨਸੀਕੁਐਂਸਿਸ ਫੇਸ ਕਰਨਗੇ ਫਿਰ। ਇਸ ਕਰਕੇ ਸਾਨੂੰ ਟੈਰਰ ਇੱਕਦਮ ਮਤਲਬ ਇਹ ਨਹੀਂ ਹੋਣਾ ਚਾਹੀਦਾ ਕਿ ਚਲੋ ਠੀਕ ਹੈ, ਜੰਗ ਲੱਗ ਰਹੀ ਹੈ, ਉਹਦੇ 'ਚ ਸਾਰਾ ਕੁਝ ਸਾਨੂੰ ਇਹਤਿਆਤ ਵਰਤਣਾ ਚਾਹੀਦਾ, ਪਰ ਹਫੜਾ ਦਫੜੀ ਨਹੀਂ ਮਚਾਉਣੀ ਚਾਹੀਦੀ। ਜਿਸ ਤਰ੍ਹਾਂ ਮੈਂ ਦੇਖਣ ਡਿਆ ਕਿ ਰਾਸ਼ਨ ਦੀਆਂ ਦੁਕਾਨਾਂ ਤੇ ਬਹੁਤ ਰਸ਼ ਹੋ ਗਿਆ ਵਾ ਅੱਜ, ਲੋਕੀ ਬਿੱਲ ਹੀ ਨਹੀਂ ਕੱਟੇ ਜਾਣ ਡੇ ਉੱਥੇ। ਐਡੀ ਕੋਈ ਗੱਲ ਨਹੀਂ ਅਜੇ। ਅਜੇ ਤੇ ਮਤਲਬ ਹਾਲਾਤ ਬਣ ਰਹੇ ਨੇ ਜੰਗ ਦੇ। ਕੀ ਕੀ ਹੋ ਸਕਦਾ, ਕੱਲ੍ਹ ਨੂੰ ਜੰਗ ਨਹੀਂ ਵੀ ਲੱਗ ਸਕਦੀ।